ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਵੀਡੀਓ ਨੂੰ ਭੈਣੇ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਮੈਂਟ ਤੁਹਾਡੇ ਬਹੁਤ ਆਉਂਦੇ ਨੇ ਤੇ ਪਰ ਲਾਈਕ ਨਹੀਂ, ਬਹੁਤ ਘੱਟ ਆਉਂਦੇ ਨੇ। ਤੁਹਾਡੇ ਲਾਈਕ ਕਰਨ ਨਾਲ ਜੀ ਇੱਕ ਹੌਸਲਾ ਜਿਹਾ ਮਿਲ ਜਾਂਦਾ ਵੀ ਹਾਂ ਆਪਾਂ ਵੀਡੀਓ ਪਾਈਏ, ਵੀ ਹਾਂ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ। ਵੀਡੀਓ ਤਾਂ ਚਲੋ ਜੀ ਆਪਾਂ ਬਣਾਉਂਦੇ ਰਹਿੰਦੇ ਹਾਂ ਰੋਜ਼। ਕਿਵੇਂ ਦਾ ਮੌਸਮ ਆ? ਗਰਮੀ ਬਹੁਤ ਪੈ ਰਹੀ ਆ ਹੁਣ ਤਾਂ, 2 ਦਿਨ ਹੋ ਗਏ ਰੋਜ਼, ਹਫਤਾ ਹੀ ਹੋ ਗਿਆ ਜੀ ਮੀਂਹ ਜਿਹਾ ਆ ਜਾਂਦਾ, ਗਰਮੀ ਹੋ ਜਾਂਦੀ ਹੈ, ਪਰ ਮੌਸਮ ਨਹੀਂ, ਠੰਡ ਨਹੀਂ ਹੋਈ। ਅੱਜ ਥੋੜ੍ਹੀ ਜਿਹੀ ਠੰਡ ਹੋਈ ਆ, ਹਵਾ ਚੱਲ ਰਹੀ ਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਆਪਾਂ ਨੇ ਲੈ ਲਿਆ ਨਾਸਪਤੀਆਂ। ਨਾਸਪਤੀਆਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਦਿੰਦੇ ਹਾਂ, ਕਿਉਂਕਿ ਇਹ ਥੋੜ੍ਹੀਆਂ ਜਿਹੀਆਂ ਕੈੜੀਆਂ ਹੁੰਦੀਆਂ ਨੇ ਜੀ, ਛਿੱਲ ਕੇ ਵਧੀਆ ਹੋ ਜਾਂਦੀਆਂ ਨੇ। ਕਦੇ ਵੀ ਆਪਾਂ ਨਾਸਪਾਤੀ ਲੈ ਲਈਏ, ਕੈੜੀ ਹੁੰਦੀ ਆ। ਇੱਕ ਇਹਦੇ ਵਿੱਚ ਹੁੰਦੇ ਨੇ ਬੀਜ, ਇਸ ਕਰਕੇ ਇਹ ਆਪਾਂ ਨੂੰ ਛਿੱਲਣੀਆਂ ਪੈਂਦੀਆਂ ਨੇ, ਬੀਜ ਵੀ ਇਹਦੇ ਕੱਢਣੇ ਪੈਣਗੇ। ਸਾਡੇ ਤਾਂ ਨਾਸਪਾਤੀ ਕਹਿੰਦੇ ਨੇ ਜੀ, ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਡੇ ਕੀ ਕਹਿੰਦੇ ਨੇ ਇਹਨਾਂ ਨੂੰ। ਬਹੁਤ ਟੇਸਟੀ ਚਾਟ ਬਣਦੀ ਹੈ ਜੀ ਨਾਸਪਾਤੀ ਤੇ ਅਮਰੂਦਾਂ ਦੀ। ਚਲੋ ਜੀ, ਆਪਾਂ ਇਹਨਾਂ ਨੂੰ ਨਾਸਪਾਤੀ ਤੇ ਅਮਰੂਦਾਂ ਨੂੰ ਛਿੱਲ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਨਾਸਪਾਤੀ ਅਮਰੂਦ ਕੁਛ ਤਾਂ ਆਪਾਂ ਨੇ ਕੱਟ ਲਏ, ਕੁਛ ਆਪਾਂ ਹੁਣ ਕੱਟ ਲੈਂਦੇ ਹਾਂ, ਕਿਉਂਕਿ ਜੇ ਸਾਰੇ ਕੱਟਦੇ ਦਿਖਾਉਂਦੇ ਜੀ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਫਿਰ ਲੰਬੀ ਵੀਡੀਓ ਅਗਲਾ ਦੇਖਦਾ ਘੱਟ ਆ। ਸਾਰਾ ਅਮਰੂਦ ਵਧੀਆ ਜੀ, ਐ ਵੀ ਨਹੀਂ ਵੀ ਇਹਦੇ ਵਿੱਚ ਕੀੜੇ ਨੇ ਜਾਂ ਕੋਈ ਗਲਿਆ ਹੋਇਆ, ਵਿੱਚ ਥੋੜ੍ਹਾ ਜਿਹਾ ਦਾਗ ਆ ਹਰੇਕ ਅਮਰੂਦਾਂ ਦੇ। ਪਰ ਸਾਡੇ ਅਮਰੂਦ ਇੰਨੇ ਵਧੀਆ ਤੇ ਐਤਕੀਂ ਪਤਾ ਨਹੀਂ ਕੀ ਗੱਲ ਆ, ਦਾਗ ਆ ਹਰੇਕ ਅਮਰੂਦ ਦੇ ਵਿੱਚ। ਮਿੱਠੇ ਵੀ ਘੱਟ ਨੇ, ਪਤਾ ਨਹੀਂ ਤਾਂ ਮੌਸਮ ਕੋਈ ਇਹੋ ਜਿਹੀ ਆ, ਜਿਵੇਂ ਜੀਰੀਆਂ ਨੂੰ ਕਹਿੰਦੇ ਵੀ ਬਿਮਾਰੀ ਪੈ ਰਹੀ ਆ, ਬੂਝਾ ਨਹੀਂ ਬਣਦਾ। ਲਓ ਜੀ, ਆਹ ਆਪਾਂ ਲੈ ਲਈ ਨਾਸਪਾਤੀ। ਨਾਸਪਾਤੀ ਦੇ ਵਿੱਚੋਂ ਆਪਾਂ ਬੀਜ ਦਿੰਨੇ ਆ ਕੱਢ। ਇਹ ਥੋੜ੍ਹੀ ਜਿਹੀ ਸਖਤ ਹੁੰਦੀ ਆ ਜੀ, ਕੈੜੀ ਹੁੰਦੀ ਆ। ਇਹ ਸਮਾਣੇ ਏਰੀਏ 'ਚ ਬਹੁਤ ਬਣਾਉਂਦੇ ਨੇ ਚਾਟ ਨੂੰ ਵਿੱਚ ਕਚਾਲੂ ਪਾ ਕੇ। ਮੇਰੇ ਨਾਨਕੇ ਨੇ ਜੀ ਉੱਧਰ ਸਮਾਣੇ ਏਰੀਏ 'ਚ।
ਉੱਥੇ ਮੇਲਿਆਂ ਦੇ ਵੇਲੇ ਬੜੀ ਮਸ਼ਹੂਰ ਹੁੰਦੀ ਹੈ ਨਮਾਦਿਆਂ ਦਾ ਮੇਲਾ ਤੇ ਆਪਣੇ ਪਿੰਡਾਂ ਦੇ ਮੇਲਿਆਂ ਵੇਲੇ। ਊਂ ਵੀ ਉੱਥੇ ਤਾਂ ਗਰਮੀ ਗਰਮੀ ਸਿਆਲ 'ਚ ਵੀ ਚਾਟ ਬਣਦੀ ਓ ਬਣਦੀ। ਇੱਕ ਕਚਾਲੂ ਪਾਉਂਦੇ ਨੇ ਜੀ ਵਿੱਚ, ਕਚਾਲੂਆਂ ਦੀ ਚਾਟ ਹੁੰਦੀ ਆ, ਵਿੱਚ ਫਲ ਫਰੂਟ ਪਾ ਕੇ। ਇੱਕ ਦੂਜੇ ਦੀ ਸਪੋਰਟ ਨਾਲੇ ਭੈਣੇ ਆਪਾਂ ਨੇ ਅੱਗੇ ਵਧਣਾ। ਇੱਕ ਦੂਜੇ ਨੂੰ ਸਪੋਰਟ ਜ਼ਰੂਰ ਕਰੋ, ਕਿਸੇ ਨੂੰ ਗਲਤ ਕਮੈਂਟ ਨਾ ਕਰੋ, ਕੀ ਫਾਇਦਾ, ਅਗਲਾ ਆਪਣੀ ਮਿਹਨਤ ਕਰਦਾ ਹੈ ਨਾ। ਜਦ ਆਪਾਂ ਕਿਸੇ ਨੂੰ ਗਲਤ ਕਮੈਂਟ ਕਰਦੇ ਹਾਂ, ਅਗਲੇ ਨੂੰ ਤਕਲੀਫ ਹੁੰਦੀ ਆ। ਲਓ ਜੀ, ਨਾਸਪਾਤੀਆਂ ਤੇ ਆਹ ਆਪਾਂ ਨੇ ਚਾਰ ਪੰਜ ਅਮਰੂਦ ਲੈ ਲਏ, ਚਾਰ ਪੰਜ ਲੈ ਲਈਆਂ ਨਾਸਪਾਤੀਆਂ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਪਾਉਣੇ ਆ ਮਸਾਲੇ। ਮਿਰਚ ਪਾ ਲੈਂਦੇ ਹਾਂ। ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਜੀ ਚਾਟ ਮਸਾਲੇ ਦਾ। ਚੱਕੀ ਚਾਟ ਵੀ ਕਹਿ ਦਿੰਦੇ ਆ ਇਹਨੂੰ, ਚਾਟ ਮਸਾਲਾ ਵੀ ਕਹਿ ਦਿੰਦੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹੁਣ ਆਪਾਂ ਐਡ ਕਰ ਲੈਂਦੇ ਹਾਂ ਜੀ ਕਾਲਾ ਨਮਕ। ਕਾਲੇ ਨਮਕ ਦਾ ਵੀ ਆਪਾਂ ਇੱਕ ਚਮਚਾ ਪਾ ਲੈਂਦੇ ਹਾਂ, ਕਿਉਂਕਿ ਚਾਟ ਆਪਣੀ ਜ਼ਿਆਦਾ ਆ। ਥੋੜ੍ਹੀ ਜਿਹੀ ਮਿਰਚ ਵੀ ਹੋਰ ਐਡ ਕਰ ਲੈਂਦੇ ਹਾਂ। ਮਿਰਚ ਵੈਸੇ ਅਸੀਂ ਤਿੱਖਾ ਘੱਟ ਖਾਂਦੇ ਹਾਂ ਭੈਣੇ, ਤਿੱਖਾ ਨਹੀਂ ਅਸੀਂ ਬਹੁਤਾ ਖਾਂਦੇ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਚੰਗੀ ਸਾਰੇ ਮਸਾਲੇ ਆਪਣੇ ਨਾਸਪਾਤੀ ਤੇ ਅਮਰੂਦ ਦੇ ਉੱਪਰ ਲੱਗ ਜਾਣ। ਲਓ ਜੀ, ਮਸਾਲੇ ਆਪਣੇ ਸਾਰੇ ਨਾਸਪਾਤੀ ਤੇ ਅਮਰੂਦ ਨੂੰ ਲੱਗ ਗਏ। ਹੁਣ ਆਪਾਂ ਨੇ ਲੈ ਲਿਆ ਇੱਕ ਨਿੰਬੂ, ਬੀਜ ਇਹਦੇ ਆਪਾਂ ਕੱਢ ਦੇਵਾਂਗੇ। ਲਓ ਜੀ, ਇਹ ਨਿੰਬੂ ਨੂੰ ਵੀ ਆਪਾਂ ਚਾਟ ਦੇ ਉੱਪਰ ਨਿਚੋੜ ਲੈਂਦੇ ਹਾਂ, ਤਾਂ ਜੋ ਆਪਣੀ ਚਾਟ ਥੋੜ੍ਹੀ ਜਿਹੀ ਖੱਟੀ ਵੀ ਹੋ ਜੇ।
ਖੱਟੀ ਮਿੱਠੀ ਚਾਟ ਬਹੁਤ ਵਧੀਆ ਲੱਗਦੀ ਹੈ ਜੀ, ਟੇਸਟੀ। ਅੱਧਾ ਨਿੰਬੂ ਆਪਾਂ ਹੋਰ ਨਿਚੋੜ ਲੈਂਦੇ ਹਾਂ ਉੱਪਰ, ਬੀਜ ਇਹਦੇ ਕੱਢ ਦਿੰਦੇ ਹਾਂ। ਲਓ ਜੀ, ਖੱਟੀ ਤਾਂ ਆਪਣੀ ਚਾਟ ਹੁਣ ਹੋ ਗਈ ਪੂਰੀ ਇੱਕ ਨਿੰਬੂ ਪਾਉਣ ਨਾਲ। ਹੁਣ ਆਪਾਂ ਨੂੰ ਥੋੜ੍ਹੀ ਜਿਹੀ ਮਠਿਆਸ ਵੀ ਚਾਹੀਦੀ ਹੈ ਇਹਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਟਮੈਟੋ ਸੌਸ। ਜੇ ਟਮੈਟੋ ਸੌਸ ਤੁਹਾਡੇ ਕੋਲ ਨਹੀਂ ਹੈਗੀ ਜੀ, ਤਾਂ ਤੁਸੀਂ ਇੱਕ ਚਮਚਾ ਚੀਨੀ ਦਾ ਪਾ ਲਓ। ਇੱਕ ਖੱਟੀ ਇਮਲੀ ਦੀ ਚਾਟ ਵੀ ਬਣ ਜਾਂਦੀ ਹੈ ਜੀ। ਫਿਰ ਐਂ ਹੁੰਦਾ ਵੀ ਆਪਾਂ ਰੋਜ਼ ਕਿਹੜਾ ਰੋਜ਼ ਵਰਤਣਾ ਆ, ਹੈ ਨਾ? ਜਿਨ੍ਹਾਂ ਨੇ ਰੋਜ਼ ਵਰਤਣੀ ਆ, ਰੋਜ਼ ਬਣਾਉਣੀ ਆ, ਉਹਨਾਂ ਦੇ ਤਾਂ ਚੱਲ ਇਮਲੀ ਅਗਲਾ ਘੋਲ ਕੇ ਬਣਾ ਲੈਂਦਾ। ਲਓ ਜੀ, ਸਾਰੇ ਆਪਣੇ ਹੁਣ ਇਹਨੂੰ ਆਪਾਂ ਇੱਦਾਂ ਹਿਲਾ ਲਵਾਂਗੇ ਤਾਂ ਜੋ ਸਾਰੀ ਆਪਣੇ ਅਮਰੂਦਾਂ ਤੇ ਨਾਸਪਾਤੀ ਨੂੰ ਚੰਗੀ ਤਰ੍ਹਾਂ ਲੱਗ ਜਾਵੇ ਜਿਹੜਾ ਸਮਾਨ ਆਪਾਂ ਨੇ ਵਿੱਚ ਪਾਇਆ। ਲਓ ਜੀ, ਆਪਣੀ ਚਾਟ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।